ਸੰਤਾਂ ਦੇ ਬਚਨ ਨੇ 25 ਦਿਨ ਇਹ ਜਾਪ 101 ਵਾਰ ਕਰਨਾ ਹੈ, ਅੜੇ ਤੋਂ ਅੜੇ ਕੰਮ ਬਣਨੇ ਸ਼ੁਰੂ ਹੋ ਜਾਣਗੇ, ਗਰੰਟੀ ਹੈ। The Gyan TV channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਾਈ ਨਿਤਨੇਮ ਜੋ ਸਾਡਾ ਹੈ ਉਹ ਤੇ ਚੱਲ ਰਿਹਾ ਹੈ, ਕੋਈ ਕੰਮ ਨਹੀਂ ਬਣ ਰਿਹਾ, ਕਿਸੇ ਕੰਮ ਦੇ ਵਿੱਚ ਸਫਲਤਾ ਜਿਹੜੀ ਹੈ ਉਹ ਨਹੀਂ ਮਿਲ ਰਹੀ। ਕਹਿੰਦੇ ਗੁਰਮੁਖੋ, ਇੱਕ ਗੱਲ ਹਮੇਸ਼ਾ ਚੇਤੇ ਰੱਖਿਓ, ਇੱਕ ਚੀਜ਼ ਜ਼ਰੂਰ ਵਿਚਾਰਿਓ, 25 ਦਿਨ ਇਹ ਜਾਪ ਕਰਨਾ ਹੈ। ਕਹਿੰਦੇ ਜਪਜੀ ਸਾਹਿਬ ਦੇ ਜਾਪ ਆਰੰਭ ਲਓ, 25 ਜਪਜੀ ਸਾਹਿਬ ਦੇ ਪਾਠ ਕਰੋ ਤੇ ਜਾਂ ਫਿਰ 101 ਜਪਜੀ ਸਾਹਿਬ ਦੇ ਪਾਠ ਕਰੋ, ਜਾਂ ਫਿਰ ਕਹਿੰਦੇ 2 ਜਪਜੀ ਸਾਹਿਬ ਦੇ ਪਾਠ ਕਰੋ, 3 ਆਨੰਦ ਸਾਹਿਬ ਦੇ ਪਾਠ ਕਰੋ ਤੇ ਅਰਦਾਸ ਕਰੋ ਸਤਿਗੁਰੂ ਦੇ ਅੱਗੇ। ਜਾਂ ਫਿਰ 51 ਵਾਰ ਮੂਲ ਮੰਤਰ ਕਰੋ, 101 ਵਾਰ ਮੂਲ ਮੰਤਰ ਕਰੋ। ਕਹਿੰਦੇ ਤੁਹਾਡੇ ਅੜੇ ਤੋਂ ਅੜੇ ਕੰਮ ਵੀ ਨਿਕਲ ਜਾਣਗੇ, ਜਿੱਥੇ ਤੁਹਾਡੀ ਸਫਲਤਾ ਤੁਹਾਨੂੰ ਉਡੀਕ ਰਹੀ ਹੈ। ਮਹਾਰਾਜ ਕਹਿੰਦੇ ਐਸੀ ਕਿਰਪਾ ਹੋ ਜਾਏਗੀ, ਐਸੀ ਮਿਹਰ ਹੋ ਜਾਏਗੀ, ਐਸੀ ਸਤਿਗੁਰੂ ਕਿਰਪਾ ਕਰ ਦੇਣਗੇ, ਐਸੀ ਮਹਾਰਾਜ ਮਿਹਰ ਕਰ ਦੇਣਗੇ ਤੁਹਾਡੇ ਤੇ, ਜਦੋਂ ਤੁਸੀਂ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਜੁੜੋਗੇ, ਪਾਤਸ਼ਾਹ ਦੀ ਮਿਹਰ ਦੇ ਨਾਲ ਜੁੜੋਗੇ। ਪਿਆਰਿਓ, ਗੁਰੂ ਕਿਰਪਾ ਕਰਦਾ ਹੈ, ਪਾਤਸ਼ਾਹ ਮਿਹਰ ਕਰਦਾ ਹੈ, ਕਿਉਂਕਿ ਸਤਿਗੁਰੂ ਮਹਾਰਾਜ ਜੀ ਦੇ ਨਾਲ ਜੁੜਨਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨਾ ਪਿਆਰਿਓ, ਇਹ ਸਭ ਤੋਂ ਵੱਡੀ ਪ੍ਰਾਪਤੀ ਹੈ। ਮਹਾਂਪੁਰਖ ਕਹਿੰਦੇ ਸੀ ਪਿਆਰਿਓ, ਕਹਿੰਦੇ ਕਈ ਕਹਿੰਦੇ ਸਾਡੇ ਕੰਮ ਨਹੀਂ ਬਣਦੇ, ਕਹਿੰਦੇ ਫਿਰ ਇੱਦਾਂ ਜਾਪ ਕਰਕੇ ਵੇਖੋ ਤੁਹਾਡੇ ਕਾਰਜ ਕਿਵੇਂ ਬਣਨਗੇ, ਇੱਦਾਂ ਜਾਪ ਕਰਕੇ ਵੇਖੋ, ਫਿਰ ਵੇਖਿਓ ਕਿਵੇਂ ਕਾਰਜ ਬਣਦੇ ਨੇ। ਇੱਦਾਂ ਕਦੇ ਜਪ ਕੇ ਵੇਖਿਓ ਗੁਰੂ ਦਾ ਨਾਮ, ਫਿਰ ਵੇਖਿਓ ਕਾਰਜ ਬਣਦੇ। ਇੱਥੇ ਤੇ ਉਹਨਾਂ ਦੇ ਕਾਰਜ ਬਣ ਗਏ, ਸਤਿਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਗਲ ਨਾਲ ਲਾ ਲਿਆ ਜਿਨ੍ਹਾਂ ਨੇ ਕਦੇ ਆਸ ਛੱਡਤੀ ਸੀ ਵੀ ਸਾਡੇ ਕਾਰਜ ਹੋ ਜਾਣਗੇ, ਸਾਡੇ ਕਾਰਜ ਕਦੀ ਬਣ ਜਾਣਗੇ। ਮਹਾਰਾਜ ਨੇ ਉਹਨਾਂ 'ਤੇ ਕਿਰਪਾ ਕਰਤੀ, ਉਹਨਾਂ ਦੇ ਕਾਰਜ ਬਣ ਗਏ, ਉਹਨਾਂ ਦੇ ਕਾਰਜ ਸ਼ੁੱਧ ਹੋ ਗਏ। ਪਿਆਰਿਓ, ਇਹ ਗੁਰੂ ਦੀ ਕਿਰਪਾ ਹੈ। ਜਿਹੜੇ ਕਹਿੰਦੇ ਆ ਨਾ ਸਾਡਾ ਵਿਦੇਸ਼ਾਂ ਦਾ ਵੀਜ਼ਾ ਨਹੀਂ ਲੱਗਦਾ, ਬਾਬਿਆਂ ਦੇ ਚੱਕਰ ਕੱਢਣੇ ਛੱਡ ਦਿਓ, ਕਦੇ ਗੁਰਬਾਣੀ ਦਾ ਲੜ ਫੜੋ, ਗੁਰਬਾਣੀ ਨੂੰ ਪੜ੍ਹੋ ਬੈਠ ਕੇ ਘਰ ਦੇ ਵਿੱਚ, ਤੇ ਪਿਆਰਿਓ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਲੋਕ ਇਸ ਗੱਲ ਤੋਂ ਬੜਾ ਭੱਜਦੇ ਆ, ਗੁਰਬਾਣੀ ਪੜ੍ਹਨੀ ਔਖੀ ਹੈ ਜੀ, ਸਮਾਗਮ ਦੇ ਵਿੱਚ ਬੈਠਣਾ ਔਖਾ ਹੈ, ਭਾਵੇਂ ਠੰਡ ਦੇ ਵਿੱਚ ਠਰ ਕੇ ਕਿਸੇ ਬਾਬੇ ਦੀ ਚੌਂਕੀ ਕਿਉਂ ਨਾ ਭਰਨੀ ਪਵੇ, ਉਹ ਕੰਮ ਸੌਖਾ ਲੱਗਦਾ ਹੈ। ਸਮਾਂ ਬਰਬਾਦ ਕਰਨਾ ਹੋਵੇ ਉਹ ਕੰਮ ਸੌਖਾ ਲੱਗਦਾ ਹੈ, ਪਰ ਗੁਰੂ ਕੋਲੇ ਬੈਠਣਾ, ਗੁਰੂ ਦਾ ਨਾਮ ਲੈਣਾ ਔਖਾ ਲੱਗਦਾ ਹੈ। ਇਹ ਕੰਮ ਔਖਾ ਹੈ ਜੀ, ਬੜਾ ਔਖਾ ਹੈ, ਬੜਾ ਔਖਾ ਹੈ ਜੀ ਇਹ ਕੰਮ। ਇਹ ਕੰਮ ਨਹੀਂ ਹੋਣਾ ਸਾਡੇ ਤੋਂ, ਬਸ ਆਹ ਸਵਾਲ ਹੁੰਦਾ, ਇਹ ਕੰਮ ਨਹੀਂ ਹੋਣਾ। ਇਹ ਕੰਮ ਕਿਉਂ ਨਹੀਂ ਹੋਣਾ? ਨਹੀਂ ਹੋਣਾ ਜੀ ਬਸ।
ਆਹੀ ਗੱਲ ਹੈ ਵੀ ਇਹ ਕੰਮ ਨਹੀਂ ਹੋਣਾ। ਸੋ ਗੁਰਮੁਖੋ, ਬੇਨਤੀਆਂ ਕਰਦਾ ਹੁੰਦਾ ਕਿ ਭਾਈ ਕਾਰਜ ਜਿਹੜਾ ਤੁਸੀਂ ਕਰੋਗੇ, ਉਲੀਕੋਗੇ, ਉਹਦੇ ਵਿੱਚ ਸਫਲਤਾ ਤੁਹਾਨੂੰ ਤਾਂ ਹੀ ਮਿਲੇਗੀ ਜਦੋਂ ਤੁਸੀਂ ਸਤਿਗੁਰੂ ਮਹਾਰਾਜ ਜੀ ਦੇ ਨੇੜੇ ਹੋਵੋਗੇ, ਉਹਨੂੰ ਅਰਦਾਸ ਕਰੋਗੇ, ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਪਾਤਸ਼ਾਹ ਮੇਰੇ ਤੇ ਕਿਰਪਾ ਕਰ। ਨਾਮ ਕੀ ਬੇਲਾ ਪੈ ਪੈ ਸੋਇਆ। ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਅੰਮ੍ਰਿਤ ਵੇਲਾ ਲੰਘਾ ਦਿੱਤਾ, ਉਦੋਂ ਲੰਮੀਆਂ ਤਾਣ ਕੇ ਸੌਂ ਗਿਆ। ਨਾਮ ਕੀ ਬੇਲਾ ਪੈ ਪੈ ਸੋਇਆ, ਕਹਿੰਦੇ ਬੁਰੇ ਕਾਮ ਕੋ ਊਠ ਖਲੋਇਆ। ਬੁਰੇ ਕੰਮ ਵਾਸਤੇ ਰਾਤਾਂ ਤੱਕ ਜਾਗ ਸਕਦਾ, ਕਈ ਰਾਤਾਂ ਲੰਘਾ ਸਕਦਾ। ਕਹਿੰਦੇ ਨਾਮ ਦੇ ਵੇਲੇ ਨੂੰ ਨੀਂਦ ਚੜ੍ਹ ਜਾਂਦੀ ਹੈ, ਬਸ ਇਹੋ ਫਰਕ ਹੈ ਵੀ ਹਜੇ ਚੰਗੀ ਤਰ੍ਹਾਂ ਜੁੜਿਆ ਨਹੀਂ। ਉਲਾਂਭਾ ਫਿਰ ਗੁਰੂ ਨੂੰ ਦਿੰਦਾ। ਸਤਿਗੁਰੂ ਕਹਿੰਦੇ ਇਹ ਆਦਤ ਬਦਲ ਤੇ ਪਾਤਸ਼ਾਹ ਤੇਰੇ ਤੇ ਫੇਰ ਹੀ ਕਿਰਪਾ ਕਰਨਗੇ, ਅੜੇ ਤੋਂ ਅੜੇ ਕੰਮ ਤੇਰੇ ਨਿਕਲਣਗੇ। ਜਦੋਂ ਪ੍ਰੇਮ ਭਾਵਨਾ ਗੁਰੂ ਪ੍ਰਤੀ ਤੇਰਾ ਸੈੱਟ ਹੋ ਗਿਆ, ਬਣ ਗਿਆ, ਇਹ ਵਿਸ਼ਵਾਸ ਬਣ ਗਿਆ ਮੇਰਾ ਗੁਰੂ ਹੀ ਮੇਰੇ ਕਾਰਜ ਸਵਾਰੇਗਾ, ਹੋਰ ਕੋਈ ਨਹੀਂ। ਇਹ ਪ੍ਰਾਪਤੀ ਪੈਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।